ਪੰਜਾਬ ਵਿੱਚ ਸੜਕ ਹਾਦਸਿਆਂ ਵਿੱਚ ਵਾਧਾ ਹੋ ਰਿਹਾ ਹੈ। ਪਟਿਆਲਾ ਦੀ ਗੱਲ ਕਰੀਏ ਤਾਂ ਸੜਕ ਹਾਦਸਿਆਂ ਤੋਂ ਬਚਣ ਲਈ ਸੜਕ ਉੱਤੇ ਲੱਗੇ ਡਿਵਾਈਡਰ ਦੇ ਨਾਲ ਸਾਈਨ ਬੋਰਡ ਲਗਾਏ ਜਾ ਰਹੇ ਹਨ ਅਤੇ ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਟਿਆਲਾ ਦੇ ਡੀਐਸਪੀ ਕਰਨੈਲ ਸਿੰਘ ਨੇ ਦੱਸਿਆ ਕਿ ਸੜਕ ਹਾਦਸਿਆਂ ਤੋਂ ਬਚਣ ਲਈ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਹਨ। ਉੱਥੇ ਹੀ ਪਟਿਆਲਾ ਆਉਣ ਜਾਣ ਵਾਲਿਆਂ ਸਵਾਰੀਆਂ ਅਤੇ ਟਰੱਕ ਬੱਸਾਂ ਦੇ ਡਰਾਈਵਰਾਂ ਨੂੰ ਰਾਹ ਪੁੱਛਣ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਟ੍ਰੈਫਿਕ ਪੁਲਿਸ ਵੱਲੋਂ ਸੜਕਾਂ ਉੱਤੇ ਸਾਈਨ ਬੋਰਡ ਲਗਾਏ ਜਾ ਰਹੇ ਹਨ ਤਾਂ ਜੋ ਲੋਕਾਂ ਨੂੰ ਸੜਕੀ ਆਵਾਜਾਈ ਵਿੱਚ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਅਸੀਂ ਪੂਰੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਕੋਈ ਜਗ੍ਹਾ ਆਇਡੈਂਟੀਫਾਈ ਕੀਤੀਆਂ ਗਈਆਂ, ਜਿੱਥੇ ਕਿ ਕਈ ਜਗ੍ਹਾ ਜਿਵੇਂ ਕਿ ਡਿਵਾਈਡਰ ਸ਼ੁਰੂ ਹੁੰਦਾ, ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਕਿ ਸਰਹੰਦ ਤੋਂ ਆਉਂਦੇ ਹਾਂ ਆਪਾਂ, ਬਾਰਨ ਹੀ ਰੱਖ ਲਓ, ਉੱਥੇ ਡਿਵਾਈਡਰ ਸ਼ੁਰੂ ਹੁੰਦਾ, ਉੱਥੇ ਜਿਹੜਾ ਇੱਕ ਐਰੋ ਵਾਲਾ ਬੋਰਡ ਜਿਹੜਾ ਕਿ ਰਾਤ ਦੇ ਸਮੇਂ ਵੀ ਉਹ ਰਿਫਲੈਕਟ ਕਰਦਾ, ਉਹ ਲੱਗਾ ਹੋਣਾ ਜ਼ਰੂਰੀ ਹੈ। ਔਰ ਜਿਹਨਾਂ ਜਗ੍ਹਾ ਤੇ ਹੈ ਨਹੀਂ, ਉੱਥੇ ਲੋਕਾਂ ਦੇ ਐਕਸੀਡੈਂਟ ਹੋ ਜਾਂਦੇ, ਕਿਉਂਕਿ ਮੰਨ ਲਓ ਟਰੱਕ ਹੈ ਜਾਂ ਟਰੋਲੀ, ਉਹ ਸਲੋ ਸਪੀਡ ਤੇ ਆ ਰਹੀ ਆ, ਉਸ ਨੂੰ ਓਵਰਟੇਕ ਅਕਸਰ ਜੇ ਕਾਰ ਵਾਲਾ ਤਾਂ ਕਰੇਗਾ ਹੀ, ਕਿਉਂਕਿ ਉਹਦੀ ਸਪੀਡ ਜ਼ਿਆਦਾ ਆ, ਤਾਂ ਸਾਹਮਣੇ ਜਿਹੜਾ ਡਿਵਾਈਡਰ ਆ ਉਹ ਵਿਅਕਤੀ ਨੂੰ ਨਹੀਂ ਦਿਖ ਰਿਹਾ, ਸਾਹਮਣੇ ਵਾਲਾ ਚਾਲਕ ਕਈ ਵਾਰ ਹਾਈ ਬੀਮ ਲਗਾਇਆ ਹੁੰਦਾ। ਇਸ ਤਰ੍ਹਾਂ ਦੇਖਣ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਜਿਹੜਾ ਹੈ ਕਿ ਐਕਸੀਡੈਂਟ ਹੋ ਜਾਂਦਾ ਸੀ, ਜਿਹਦੇ ਨਾਲ ਜਾਨੀ ਨੁਕਸਾਨ ਵੀ ਹੁੰਦਾ ਸੀ। ਸੋ ਅਸੀਂ ਵੱਖ-ਵੱਖ ਜਿਹੜੀਆਂ ਐਨਜੀਓ ਆ, ਉਹਨਾਂ ਦੇ ਨਾਲ ਤਾਲਮੇਲ ਕਰਕੇ ਜਿਹੜੇ ਕਿ ਅੱਜ ਇਹ ਜਿਹੜੇ ਬੋਰਡ ਆ, ਅਸੀਂ ਵੱਖ-ਵੱਖ ਜਗ੍ਹਾ ਤੇ ਲਗਾਏ ਗਏ ਆ, ਜਿਸ ਨਾਲ ਲੋਕਾਂ ਦਾ ਜਿਹੜਾ ਕੋਈ ਜਾਨੀ ਨੁਕਸਾਨ ਨਾ ਹੋਵੇ। ਔਰ ਹੋਰ ਵੀ ਅਸੀਂ ਜਗ੍ਹਾ ਜਿਹੜੀਆਂ ਆਇਡੈਂਟੀਫਾਈ ਕਰ ਰਹੇ ਹਾਂ, ਜਿੱਥੇ ਕਿ ਹੋਏਗੀ ਜ਼ਰੂਰਤ ਹੈ ਕਿ ਕਿਤੇ ਐਕਸੀਡੈਂਟ ਹੁੰਦਾ, ਉੱਥੇ ਕਿਤੇ ਬੋਰਡ ਦੀ ਜ਼ਰੂਰਤ ਹੈ, ਉਹ ਵੀ ਲਗਾਇਆ ਜਾਏਗਾ। ਔਰ ਤੁਸੀਂ ਇਹ ਵੀ ਦੇਖਿਆ ਕਿ ਜਿਹੜੇ ਦੂਜੇ ਬੋਰਡ ਲਗਾਏ ਗਏ, ਕਈ ਜਗ੍ਹਾ ਐਸੀਆਂ ਹੈਗੀਆਂ ਜਿੱਥੇ ਲੋਕ ਬਾਹਰੋਂ ਆਉਂਦੇ ਆ, ਉਹਨਾਂ ਨੇ ਬਾਈਪਾਸ ਮੰਨ ਲਓ ਸੰਗਰੂਰ ਜਾਂ ਆਪਣਾ ਸਮਾਣਾ ਜਾਣਾ, ਉਹ ਕਈ ਵਾਰ ਜਾ ਕੇ ਅਰਬਨ ਅਸਟੇਟ ਹੀ ਵਿਚਾਰੇ ਵੜ ਜਾਂਦੇ ਸੀ, ਫਿਰ ਵਾਪਸ ਆਉਂਦੇ ਸੀ। ਇਸ ਤਰ੍ਹਾਂ ਦੀ ਜਗ੍ਹਾ ਤੇ ਵੀ ਬੋਰਡ ਲਗਾਏ ਗਏ ਆ ਕਿ ਜਿਹੜੇ ਲੋਕ ਆ ਉਹ ਕਿਸੇ ਤਰ੍ਹਾਂ ਵੀ ਕੋਈ ਪਰੇਸ਼ਾਨ ਨਾ ਹੋਵੇ।